ਸਤਿ ਸ਼੍ਰੀ ਅਕਾਲ ਜੀ, Khabarwaale TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ parmindersinghjatpuri। ਅੱਜ ਫੇਰ ਤੁਹਾਡੀ ਕਚਹਿਰੀ ਵਿੱਚ ਕੱਪੜਛਾਣ ਪ੍ਰੋਗਰਾਮ ਲੈ ਕੇ ਹਾਜ਼ਰ ਹੋਇਆ ਹਾਂ। ਕੱਪੜਛਾਣ ਪ੍ਰੋਗਰਾਮ ਅੱਜ ਦੇ ਵਿੱਚ ਅਕਾਲੀ ਸਿਆਸਤ ਦੀ ਗੱਲ ਕਰਾਂਗੇ। ਸ਼੍ਰੋਮਣੀ ਅਕਾਲੀ ਦਲ, ਜਿਹੜੀ ਕਿ 1920 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹੈਗਾ ਜਨਮ ਹੋਇਆ ਸੀ, ਭਾਵੇਂ ਉਸ ਸਮੇਂ ਥਾਪੀ ਗਈ ਸੀ ਗੁਰਦੁਆਰਾ ਅਕਾਲੀ ਲਹਿਰ ਤੋਂ ਬਾਅਦ ਦੇ ਵਿੱਚ, ਕਿਉਂਕਿ ਉਸ ਸਮੇਂ ਗੁਰਦੁਆਰਿਆਂ ਦੀ ਰਾਖੀ ਲਈ, ਗੁਰਦੁਆਰੇ ਮਸੰਦਾਂ ਤੋਂ ਛੁਡਾਉਣ ਲਈ ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦਾ 1920 ਦੇ ਵਿੱਚ ਇਹਦੀ ਸਿਰਜਣਾ ਹੋਈ ਸੀ। ਪਰ ਉਸ ਤੇ ਸਾੜ ਸਤੀ ਚੱਲ ਰਹੀ ਆ, ਕਿਉਂਕਿ ਜਦੋਂ ਦੇ ਸੁਖਬੀਰ ਸਿੰਘ ਬਾਦਲ ਭਾਵੇਂ ਪ੍ਰਧਾਨ ਬਣ ਗਏ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਮਰਹੂਮ ਮੁੱਖ ਮੰਤਰੀ ਹੁੰਦਿਆਂ ਹੋਇਆਂ ਹੀ ਜਿਹੜਾ ਹੈਗਾ, ਕਿਉਂਕਿ ਬਹਿਬਲ ਕਲਾਂ ਔਰ ਗੋਲੀਕਾਂਡ ਵਾਪਰਿਆ, ਬਰਗਾੜੀ ਘਟਨਾਵਾਂ ਵਾਪਰੀਆਂ, ਬੇਅਦਬੀ ਘਟਨਾਵਾਂ ਵਾਪਰੀਆਂ, ਉਸ ਤੋਂ ਬਾਅਦ ਦੇ ਵਿੱਚ ਰੋਸ ਆ ਰਿਹਾ, ਰੋਸ ਸੰਗਤਾਂ ਦੇ ਵਿੱਚ, ਸਿੱਖਾਂ ਦੇ ਵਿੱਚ ਪਾਇਆ ਜਾ ਰਿਹਾ ਵੱਡੇ ਪੱਧਰ ਤੇ, ਜਿਸ ਕਾਰਨ ਜਿਹੜਾ ਹੈਗਾ 15 ਸਾਲ ਹੋ ਗਏ ਅਕਾਲੀ ਸੱਤਾ ਤੋਂ ਬਾਹਰ ਨੇ, ਕਿਉਂਕਿ ਉਹਨਾਂ ਦਾ ਗ੍ਰਾਫ ਲੈਵਲ ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹੈਗਾ ਪੈਰ ਨਹੀਂ ਲੱਗ ਰਹੇ ਜਿਹੜਾ ਗ੍ਰਾਸ ਰੂਟ ਤੇ। ਪਰ ਹੁਣ ਗ੍ਰਾਫ ਡਾਊਨ ਜਾ ਰਿਹਾ। ਪਰ ਹੁਣ ਆਪਾਂ ਦੇਖਦੇ ਆ 2 ਦਸੰਬਰ ਨੂੰ ਹੁਕਮਨਾਮਾ ਹੋਇਆ ਸੀ, ਇਹ ਤੇ ਆਪਾਂ ਪੂਰੀ ਚਰਚਾ ਕਰਾਂਗੇ, ਕੱਪੜਛਾਣ ਕਰਾਂਗੇ। 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਵੱਲੋਂ, ਜਥੇਦਾਰ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮਾ ਹੋਇਆ ਸੀ, ਜਿਹੜਾ ਕਿ ਹੁਕਮ ਹੋਇਆ ਸੀ ਕਿਉਂ ਵੀ ਨਵੀਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਨਵੇਂ ਸਿਰਿਓਂ ਸਿਰਜਣ ਦਾ। ਉਸ ਸਮੇਂ 7 ਮੈਂਬਰੀ ਕਮੇਟੀ ਬਣਾਈ ਗਈ ਸੀ। ਭਾਵੇਂ ਕਿ 7 ਮੈਂਬਰੀ ਕਮੇਟੀ ਦੇ ਵਿੱਚੋਂ ਆਪਾਂ ਪੂਰੀ ਚਰਚਾ ਕਰਾਂਗੇ, ਜਿਹੜਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਇਹ ਨਾਟਕੀ ਢੰਗ ਦੇ ਨਾਲ, ਨਾਲ ਹੀ ਕਿਰਪਾਲ ਸਿੰਘ ਬਡੂੰਗਰ, ਉਹ ਵੀ ਨਾਟਕੀ ਢੰਗ ਦੇ ਨਾਲ ਪਹਿਲਾਂ ਅਸਤੀਫਾ ਦੇ ਗਏ ਤੇ ਫਿਰ ਕਮੇਟੀ ਦੇ ਵਿੱਚੋਂ ਨਿਕਲ ਗਏ ਤੇ ਬਾਅਦ ਦੇ ਵਿੱਚ ਤੇ ਤੁਹਾਡੇ ਸਾਹਮਣੇ ਹੀ ਆ। ਫਿਰ 5 ਮੈਂਬਰੀ ਕਮੇਟੀ ਰਹਿ ਗਈ ਸੀ। 5 ਮੈਂਬਰੀ ਕਮੇਟੀ ਨੇ ਕਿਵੇਂ ਭਰਤੀ ਕੀਤੀ, 15 ਲੱਖ ਦੇ ਕਹਿੰਦੇ ਮੈਂਬਰਾਂ ਦੀ ਭਰਤੀ, ਜਿਹੜਾ ਦਾਅਵਾ ਹੋ ਰਿਹਾ ਵਾ, 15 ਲੱਖ ਮੈਂਬਰਾਂ ਦੀ ਭਰਤੀ ਜਿਹੜੀ ਹੈਗੀ ਆ ਹੋ ਚੁੱਕੀ ਆ, ਜਿਹੜੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ। ਤੇ ਉਹਦੇ ਵਿੱਚੋਂ ਜਿਹੜਾ ਹੈਗਾ 452 ਡੈਲੀਗੇਟ ਬਣਾਏ ਗਏ। ਹਰੇਕ ਵਿਧਾਨ ਸਭਾ ਹਲਕੇ ਦੇ ਵਿੱਚੋਂ 8 ਡੈਲੀਗੇਟ ਬਣਾਏ ਗਏ ਨੇ। ਦੱਸਿਆ ਜਾਂਦਾ ਕਿ 4 ਜ਼ਿਲ੍ਹਾ ਡੈਲੀਗੇਟ ਔਰ 4 ਜਿਹੜੇ ਹੈਗੇ ਆ ਹਲਕੇ ਦੇ ਡੈਲੀਗੇਟ। ਇਹ ਹੁਣ 452 ਡੈਲੀਗੇਟਾਂ ਨੇ ਕੱਲ੍ਹ ਜਿਹੜਾ ਹੈਗਾ ਪ੍ਰਧਾਨ ਚੁਣਨਾ ਹੈਗਾ। ਆਪਾਂ ਪੂਰੀ ਉਹ 'ਤੇ ਸਾਰੀ ਚਰਚਾ ਕਰਾਂਗੇ, ਪ੍ਰਧਾਨ ਕੌਣ ਬਣ ਸਕਦਾ ਸ਼੍ਰੋਮਣੀ ਅਕਾਲੀ ਦਲ ਜਿਹੜੇ ਨਵੇਂ ਦਾ ਉਹਦਾ ਬਣ ਸਕਦਾ, ਭਾਵੇਂ ਕਿ ਬੀਬੀ ਸਤਵੰਤ ਕੌਰ ਤੇ ਪਹਿਲਾਂ ਜਿਹੜੇ ਭਾਈ ਅਮਰੀਕ ਸਿੰਘ ਦੀ ਪੁੱਤਰੀ ਸੀ ਬੀਬੀ ਸਤਵੰਤ ਕੌਰ, ਕਿਉਂਕਿ ਭਾਈ ਅਮਰੀਕ ਸਿੰਘ ਦਾ ਪੰਥ ਲਈ ਜਿਹੜਾ ਵੱਡਾ ਯੋਗਦਾਨ ਆ, ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਆ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਜਿਹੜੇ ਨਾਲ ਸੀ, ਅੰਗ ਸੰਗ ਚੱਲਦੇ ਸੀ, ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਸੀਗੇ ਭਾਈ ਅਮਰੀਕ ਸਿੰਘ, ਜਿਨ੍ਹਾਂ ਨੇ ਉਸ ਸਮੇਂ ਸਿੱਖ ਨੌਜਵਾਨੀ ਦੇ ਵਿੱਚ ਰੂਹ ਫੂਕੀ ਸੀ, ਜਦੋਂ ਕਿ ਹਰ ਪਾਸੇ ਕਮਿਊਨਿਜ਼ਮ ਚੱਲ ਰਿਹਾ ਸੀਗਾ ਪੰਜਾਬ ਦੇ ਵਿੱਚ, ਨਸ਼ਿਆਂ ਦੇ ਦਲਦਲ ਦੇ ਵਿੱਚ ਅੱਜ ਵਾਂਗ ਜਿਹੜਾ ਹੈਗਾ ਉਸ ਸਮੇਂ ਵੀ ਜਿਹੜਾ ਹੈਗਾ ਨੌਜਵਾਨੀ ਫਸ ਗਈ ਸੀ ਤੰਬਾਕੂ, ਨਸਵਾਰ ਔਰ ਬੀੜੀਆਂ ਦੇ ਵਿੱਚ। ਉਸ ਸਮੇਂ ਜਿਹੜੀ ਉਸ ਲਹਿਰ ਦੇ ਵਿੱਚ ਭਾਈ ਅਮਰੀਕ ਸਿੰਘ ਨੇ ਕੁਰਬਾਨੀ ਕੀਤੀ ਸੀ ਔਰ ਭਾਈ ਅਮਰੀਕ ਸਿੰਘ ਨੇ ਉਸ ਸਮੇਂ ਅਗਵਾਈ ਕੀਤੀ ਸੀ ਯੂਥ ਦੀ। ਤਾਂ ਉਹਨਾਂ ਦੀ ਪੁੱਤਰੀ ਬੀਬੀ ਸਤਵੰਤ ਕੌਰ ਨੂੰ ਜਿਹੜਾ ਹੈਗਾ ਪਹਿਲਾਂ ਚਰਚਾ ਦੇ ਵਿੱਚ ਸੀ ਵੀ ਉਹ ਪ੍ਰਧਾਨ ਉਹਨਾਂ ਨੂੰ ਬਣਾਇਆ ਜਾਣਾ ਵਾ। ਪਰ ਉਧਰੋਂ ਦੂਜੇ ਪਾਸੇ ਨਾਮ ਚੱਲ ਰਿਹਾ ਸੀ ਗਿਆਨੀ ਹਰਪ੍ਰੀਤ ਸਿੰਘ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ। ਪਰ ਗਿਆਨੀ ਹਰਪ੍ਰੀਤ ਸਿੰਘ ਨੇ ਕਹਿ ਦਿੱਤਾ ਸੀਗਾ, ਬਿਆਨ ਦੇ ਦਿੱਤਾ ਸੀ, ਜੇਕਰ ਬੀਬੀ ਸਤਵੰਤ ਕੌਰ ਪ੍ਰਧਾਨਗੀ ਦੀ ਪ੍ਰਧਾਨ ਬਣਦੇ ਨੇ ਤਾਂ ਮੈਂ ਉਹਦੇ ਵਿੱਚ ਦੌੜ ਦੇ ਵਿੱਚ ਨਹੀਂ ਹਾਂ, ਕਿਉਂਕਿ ਉਹ ਜਿਹੜਾ ਹੈਗਾ ਬਹੁਤ ਵੱਡਾ ਉਹਨਾਂ ਦਾ ਕੱਦ ਆ, ਉਸ ਮਹਾਨ ਅਮਰ ਸ਼ਹੀਦ ਦੀ ਪੁੱਤਰੀ ਨੇ, ਇਸ ਕਰਕੇ ਮੈਂ ਉਸ ਦੌੜ ਵਿੱਚ ਨਹੀਂ। ਪਰ ਦੂਜੇ ਪਾਸੇ ਬੀਬੀ ਸਤਵੰਤ ਕੌਰ ਵੱਲੋਂ ਜਿਹੜਾ ਹੈਗਾ ਕਹਿ ਦਿੱਤਾ ਗਿਆ ਵੀ ਮੈਂ ਪ੍ਰਧਾਨਗੀ ਦੀ ਵੀ ਦੌੜ ਵਿੱਚ ਨਹੀਂ ਹੈਗੀ। ਬੀਬੀ ਸਤਵੰਤ ਕੌਰ ਵੱਲੋਂ ਵੀ ਜਿਹੜਾ ਹੈਗਾ ਇਸ ਤੋਂ ਬਾਅਦ ਜਿਹੜਾ ਹੈਗਾ ਪਾਸਾ ਵੱਟ ਲਿਆ, ਕਿਉਂਕਿ ਉਧਰੋਂ ਦੂਜੇ ਪਾਸੇ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਨੇ ਜਿਹੜੀ ਕਮੇਟੀ ਬਣਾਈ ਆ, ਉਹਦੀ ਕਮੇਟੀ ਦੇ ਮੈਂਬਰ ਵੀ ਨੇ ਬੀਬੀ ਸਤਵੰਤ ਕੌਰ। ਕਿਉਂਕਿ ਹੁਣ ਜਿਹੜਾ ਹੈਗਾ ਆਪਾਂ ਦੇਖਿਆ ਜਾਵੇ ਸਾਫ਼ ਤੌਰ ਤੇ ਜਿਹੜਾ ਸੂਤਰਾਂ ਤੋਂ ਪਤਾ ਲੱਗਿਆ, ਗਿਆਨੀ ਹਰਪ੍ਰੀਤ ਸਿੰਘ ਜਿਹੜੇ ਹੈਗੇ ਆ ਪ੍ਰਧਾਨ ਬਣਨ ਜਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਨਵੇਂ ਅਕਾਲੀ ਦਲ ਦੇ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸੁਧਾਰ ਲਹਿਰ ਦੇ ਪ੍ਰਧਾਨ ਬਣਨ ਜਾ ਰਹੇ ਨੇ। ਇਹ ਸਭ ਤੋਂ ਵੱਡੀ ਖਬਰ ਸਾਹਮਣੇ ਆਈ ਆ, ਕਿਉਂਕਿ ਹੋਰ ਕੋਈ ਜਿਹੜਾ ਹੈਗਾ ਇਸ ਸਮੇਂ ਦਾਅਵੇਦਾਰ ਨਹੀਂ ਨਜ਼ਰ ਆ ਰਿਹਾ, ਕਿਉਂਕਿ ਭਾਵੇਂ ਕਿ ਸਾਰੇ ਸਹਿਮਤ ਨੇ, ਜਿਹੜੇ ਸਿੰਘ ਸਾਹਿਬਾਨ, ਜਿਹੜੇ ਸਾਬਕਾ ਸਿੰਘ ਸਾਹਿਬਾਨ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ, ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜਾ ਪ੍ਰਧਾਨ ਬਣਾਇਆ ਜਾਵੇ ਤਾਂ ਹੀ ਜਿਹੜਾ ਹੈਗਾ ਸਾਰਿਆਂ ਨੂੰ ਪੰਥਕ ਏਕਤਾ ਹੋ ਸਕਦੀ ਆ, ਸਭ ਨੂੰ ਨਾਲ ਲੈ ਕੇ ਚੱਲ ਸਕਦੇ ਨੇ। ਹੁਣ ਆਪਾਂ ਦੂਜੇ ਪਾਸੇ ਗੱਲ ਕਰਦੇ ਹਾਂ, ਜਿਹੜੀ ਕਮੇਟੀ ਹੈ ਉਹਦੇ ਮੈਂਬਰ ਕੌਣ ਸਨ? ਉਹਦੇ ਮੈਂਬਰ ਸਨ ਹੁਣ ਜਿਹੜੇ ਜਿਨ੍ਹਾਂ ਨੇ ਅਰਦਾਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜੀ ਹੈਗੀ ਆ ਪਹਿਲਾਂ ਅਰਦਾਸ ਕੀਤੀ, ਜਿਹਦੇ ਵਿੱਚ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ, ਜਥੇਦਾਰ ਸੰਤਾ ਸਿੰਘ ਮਹਿਤਪੁਰੀ, ਬੀਬੀ ਸਤਵੰਤ ਕੌਰ ਔਰ ਇਕਬਾਲ ਸਿੰਘ ਝੁੰਦਾ ਔਰ ਮਨਪ੍ਰੀਤ ਸਿੰਘ ਇਆਲੀ ਦਾਖਾ ਹਲਕੇ ਤੋਂ MLA. ਭਾਵੇਂ ਕਿ ਪੰਜ ਮੈਂਬਰੀ ਕਮੇਟੀ ਜਿਹੜੀ ਹੈਗੀ ਆ ਉਹਨਾਂ ਨੇ ਅਰਦਾਸ ਕੀਤੀ, ਜਦੋਂ ਨਾਟਕੀ ਢੰਗ ਨਾਲ ਜਿਹੜਾ ਹੈਗਾ ਹਰਜਿੰਦਰ ਸਿੰਘ ਧਾਮੀ ਜਿਹੜੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲਾਂ ਅਸਤੀਫਾ ਦਿੱਤਾ ਔਰ ਰੂਪੋਸ਼ ਰਹੇ ਔਰ ਗੁਪਤਵਾਸ ਦੇ ਵਿੱਚ ਚਲੇ ਗਏ, ਸਮਝ ਲਓ ਵੀ ਉਹ ਕਿਸੇ ਨੂੰ ਮਿਲਦੇ ਨਹੀਂ ਸੀਗੇ। ਫਿਰ ਭਾਵੇਂ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਨਾਟਕੀ ਢੰਗ ਦੇ ਨਾਲ, ਪਰ ਉਹਨਾਂ ਨੇ ਜਿਹੜਾ ਹੈਗਾ ਬਾਅਦ ਦੇ ਵਿੱਚ ਅਸਤੀਫਾ ਵੀ ਵਾਪਸ ਲੈ ਲਿਆ ਔਰ ਕਮੇਟੀ ਤੋਂ ਬਾਹਰ ਹੋ ਗਏ ਔਰ ਇਹ ਕਹਿਤਾ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਉਹਨੇ 'ਚ ਚੋਣ ਕਰ ਦਿੰਦੀ ਹੈ ਜਿਹੜੀ ਕਮੇਟੀ ਆ, ਇੱਕ ਉਹ ਕਮੇਟੀ ਕਾਰਜਕਾਰਨੀ ਬਣਦੀ ਆ ਤੇ ਉਹ ਚੋਣ ਕਰ ਦਿੰਦੀ ਆ। ਰਾਤ ਦੇ ਹਨੇਰੇ ਦੇ ਵਿੱਚ ਨਵੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਹੈਗੇ ਆ ਲਾਏ ਜਾਂਦੇ ਆ, ਜਥੇਦਾਰ ਕੁਲਦੀਪ ਸਿੰਘ ਗੜਗੱਜ, ਕਿਉਂਕਿ ਦੂਜਿਆਂ ਨੂੰ ਪਹਿਲਾਂ ਹਟਾਇਆ ਜਾਂਦਾ, ਕਿਉਂਕਿ ਉਹਨਾਂ ਨੂੰ ਹਟਾਉਣਾ ਤਾਂ ਸੀ, ਉਹਨਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜੇ ਉਸ ਸਮੇਂ ਪੁਰਾਣੇ ਜਥੇਦਾਰ ਵੱਲੋਂ ਜਿਹੜਾ ਖਿਤਾਬ ਦਿੱਤਾ ਗਿਆ ਸੀ ਤਾਂ ਉਹ ਵਾਪਸ ਲੈ ਲਿਆ ਸੀ, ਕਿਉਂਕਿ ਉਹ ਜਥੇਦਾਰਾਂ ਵੱਲੋਂ ਜਿਹੜਾ ਹੈਗਾ ਹੁਕਮ ਦੇ ਅਨੁਸਾਰ ਜਦੋਂ ਹੁਕਮ ਹੋਇਆ ਸੀ, ਜਦੋਂ ਫਸੀਲ ਤੋਂ ਸਜ਼ਾ ਸੁਣਾਈ ਜਾ ਰਹੀ ਸੀ, ਉਦੋਂ ਹੁਕਮਨਾਮੇ ਹੋਏ ਸਨ, ਉਹਦੇ ਵਿੱਚ ਕਿਹਾ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਪੰਥਕ ਸਰਕਾਰ ਸੀ ਉਸ ਸਮੇਂ ਸੁਮੇਧ ਸਿੰਘ ਸੈਣੀ ਨੂੰ ਜਿਹੜਾ, ਜਿਹਨੇ ਬਹੁਤ ਸਾਰੇ ਸਿੱਖ ਨੌਜਵਾਨਾਂ ਦਾ ਘਾਣ ਕੀਤਾ, ਉਸ ਨੂੰ DGP ਲਾਈ ਰੱਖਿਆ ਇਹ ਪੰਥਕ ਸਰਕਾਰ ਨੇ। ਸੁਮੇਧ ਸਿੰਘ ਸੈਣੀ ਦੇ ਕਰਕੇ ਹੀ ਜਿਹੜਾ ਹੈਗਾ ਘਟਨਾਵਾਂ ਵਾਪਰੀਆਂ, ਕਿਉਂਕਿ ਇਹਨਾਂ ਹੋਮ ਮਿਨਿਸਟਰ ਸੁਖਬੀਰ ਸਿੰਘ ਬਾਦਲ ਸਨ, ਜਿਨ੍ਹਾਂ ਦੇ ਕੋਲੇ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਆ ਜਿਹੜੀਆਂ ਬਰਗਾੜੀ ਘਟਨਾਵਾਂ ਹੋਈਆਂ, ਬੇਅਦਬੀ ਦੀ ਘਟਨਾਵਾਂ ਹੋਈਆਂ ਤੇ ਔਰ ਜਿਹੜਾ ਹੈਗਾ ਬਹਿਬਲ ਕਲਾਂ ਗੋਲੀਕਾਂਡ ਹੋਇਆ ਤੇ ਇਹ ਸਾਰਾ ਕੁਝ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਤੋਂ ਕਬੂਲਨਾਮਾ ਉਹਨੇ ਕਬੂਲਿਆ ਸੀ ਤਾਂ ਸਜ਼ਾ ਤਾਂ ਹੀ ਦਿੱਤੀ ਗਈ ਸੀ। ਪਰ ਸਜ਼ਾ ਤਾਂ ਭੁਗਤ ਲਈ, ਸਜ਼ਾ ਭੁਗਤ ਲਈ, ਪਰ ਫਿਰ ਉਹੀ ਹੋਇਆ। ਸੁਖਬੀਰ ਸਿੰਘ ਬਾਦਲ ਨੇ ਫਿਰ ਜਦੋਂ ਬਾਅਦ ਦੇ ਵਿੱਚ ਉਸੇ ਤਰ੍ਹਾਂ ਨਾਟਕੀ ਢੰਗ ਨਾਲ ਫਿਰ ਪ੍ਰਧਾਨ ਬਣ ਗਏ ਤੇ ਫਿਰ ਜਥੇਦਾਰ ਨੂੰ ਹਟਾ ਦਿੱਤਾ, ਜਲੀਲ ਕਰਕੇ ਜਥੇਦਾਰਾਂ ਨੂੰ ਜਿਹੜਾ ਹੈਗਾ ਲਾਹਿਆ ਗਿਆ। ਇਸ ਕਰਕੇ ਜਿਹੜਾ ਹੈਗਾ ਹੁਣ ਸਿੱਖ ਕੌਮ ਵੀ ਜਿਹੜੀ ਹੈਗੀ ਆ ਅਕਾਲ ਤਖਤ ਨੂੰ ਸਮਰਪਿਤ ਆ, ਭਾਵੇਂ ਕਿ ਬਾਕੀ ਵੱਖ-ਵੱਖ ਪਾਰਟੀਆਂ ਦੇ ਵਿੱਚ ਲੋਕ ਭਾਵੇਂ ਮੌਜੂਦ ਨੇ ਇਸ ਸਮੇਂ, ਪਰ ਆਪਾਂ ਕੱਲ੍ਹ ਦੇਖਿਆ ਹੀ ਆ ਜਿਵੇਂ ਹੁਕਮਨਾਮਾ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਤੋਂ, ਭਾਵੇਂ ਆਮ ਆਦਮੀ ਪਾਰਟੀ ਦੇ ਸਿੱਖਿਆ ਮੰਤਰੀ ਜਿਹੜੇ ਹੈਗੇ ਆ ਸਰਕਾਰ ਦੇ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਸਜ਼ਾ ਸੁਣਾਈ ਗਈ ਸੀ ਸ੍ਰੀ ਅਕਾਲ ਤਖਤ ਸਾਹਿਬ ਤੋਂ, ਪਰ ਉਸ ਨੇ ਮੰਨਿਆ। ਪਰ ਜਦੋਂ ਸਜ਼ਾ ਸੁਣਾਈ ਗਈ, ਉਸ ਨੇ ਮੰਨਿਆ, ਉਸ ਸਮੇਂ ਤਾਂ ਉਹ ਜਦੋਂ ਹੁਕਮਨਾਮਾ ਜਾਰੀ ਕਰਨਾ ਉਹਨਾਂ ਦੇ ਖਿਲਾਫ, ਤਾਂ ਤਖਤ ਤੇ ਤਲਬ ਕਰਨਾ, ਤਾਂ ਉਹਨਾਂ ਨੂੰ ਉਸ ਸਮੇਂ ਇਹ ਸਮਝਿਆ ਜਾਂਦਾ ਵੀ ਇਹ ਹੈਗੇ ਆ ਸਿੱਖ ਆ। ਜੇਕਰ ਵੋਟਾਂ ਦੀ ਗੱਲ ਆ ਜਾਵੇ ਸ਼੍ਰੋਮਣੀ ਕਮੇਟੀ ਦਿਆਂ ਦੀ, ਫਿਰ ਕਹਿੰਦੇ ਆ, "ਨਹੀਂ ਨਹੀਂ, ਤੁਸੀਂ ਤਾਂ ਫਲਾਨੀ ਪਾਰਟੀ ਦੇ ਬੰਦੇ ਹੋ", ਤਾਂ ਉਸ ਸਮੇਂ ਸਿੱਖ ਨਹੀਂ ਮੰਨਿਆ ਜਾਂਦਾ। ਇਹ ਵੀ ਇੱਕ ਵੱਡਾ ਮਸਲਾ ਹੈਗਾ, ਇਹ ਵੀ ਵੱਡੀ ਚਰਚਾ, ਫਿਰ ਬਾਅਦ ਦੇ ਵਿੱਚ ਇਸ ਤੇ ਚਰਚਾ ਕਰਾਂਗੇ। ਹੁਣ ਆਪਾਂ ਸਿਰਫ ਫੋਕਸ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਜਿਹੜੀ ਹੈਗੀ ਆ ਚੋਣ ਆ, ਪ੍ਰਧਾਨ ਦੀ ਚੋਣ ਆ, ਉਹਦੇ ਬਾਰੇ ਕਰਾਂਗੇ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੀ ਹੈਗੀ ਆ ਲਗਭਗ ਤੈਅ ਹੋ ਚੁੱਕਿਆ। ਉਧਰੋਂ ਸਾਡੀ MLA ਮਨਪ੍ਰੀਤ ਸਿੰਘ ਇਆਲੀ ਜਿਹੜੇ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਸੀ, ਸਰਗਰਮ ਮੈਂਬਰ ਸੀ, ਉਹਨਾਂ ਨਾਲ ਗੱਲ ਹੋਈ ਤੇ ਉਹਨਾਂ ਨੇ ਦੱਸਿਆ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਆ, ਸਾਡਾ ਜਿਹੜਾ ਹੈਗਾ ਸਿਰਫ ਸਾਨੂੰ ਹੁਕਮ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਸਾਡਾ ਹੋਰ ਕੋਈ ਸਵਾਰਥ ਨਹੀਂ। ਅਸੀਂ ਕੋਈ ਅਹੁਦੇ ਦੀ, ਸਭ ਤੋਂ ਪਹਿਲਾਂ ਹੀ ਅਸੀਂ ਅਰਦਾਸ ਇਹ ਕੀਤੀ ਸੀ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਸ੍ਰੀ ਗੁਰੂ ਸਾਹਿਬ ਸਾਨੂੰ ਸੁਮੱਤ ਬਖਸ਼ੋ, ਅਸੀਂ ਕੋਈ ਅਹੁਦੇ ਨਹੀਂ ਲਵਾਂਗੇ। ਔਰ ਅਸੀਂ ਤਾਂ ਸਿਰਫ ਸਾਨੂੰ ਹੁਕਮ ਹੋਇਆ ਸੀ ਮੈਂਬਰਸ਼ਿਪ ਕਰਕੇ, ਮੈਂਬਰਸ਼ਿਪ ਕੱਟ ਕੇ ਸਾਰੀ ਡੈਲੀਗੇਟ ਬਣਾ ਕੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਨਵੇਂ ਸਿਰਿਓਂ ਜਿਹੜਾ ਹੈਗਾ ਇਹਨੂੰ ਸਿਰਜਿਆ ਜਾਵੇ। ਅਸੀਂ ਤਾਂ ਉਸ ਲਈ ਜਿਹੜਾ ਹੈਗਾ ਸ੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ 2024 ਦੇ ਹੁਕਮਨਾਮੇ ਤੇ ਕੰਮ ਕਰ ਰਹੇ ਹਾਂ। ਉਹਨਾਂ ਕਿਹਾ ਕਿ ਬਹੁਤ ਹਨੇਰੀਆਂ ਆਈਆਂ, ਝੱਖੜ ਵੀ ਝੁੱਲੇ, ਪਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੈਗਾ ਸਾਨੂੰ ਅਸੀਂ ਅਰਦਾਸ ਕੀਤੀ ਸੀ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਾਡੇ ਤੇ ਆਸ਼ੀਰਵਾਦ ਹੈ ਤੇ ਅਸੀਂ ਇਸ ਕਰਕੇ ਅਸੀਂ ਜਿਹੜਾ ਹੈਗਾ ਅਡੋਲ ਰਹੇ, ਅਸੀਂ ਡੋਲੇ ਨਹੀਂ। ਪਰ ਅਸੀਂ ਪੰਜੇ ਮੈਂਬਰੀ, ਜਿਹੜੀ ਪੰਜ ਮੈਂਬਰੀ ਕਮੇਟੀ ਆ, ਜਿਹਦੇ ਵਿੱਚ ਅਸੀਂ ਦੱਸ ਹੀ ਦਿੱਤਾ, ਪੰਜ ਮੈਂਬਰ ਆ ਜਿਹੜੇ ਜਿਹੜੇ ਨਾਮ ਨੇ, ਉਹਨਾਂ ਨੇ ਇਹ ਕਿਹਾ ਸੀ ਅਸੀਂ ਅਹੁਦਾ ਨਹੀਂ ਲਵਾਂਗੇ, ਇਸ ਕਰਕੇ ਜਿਹੜਾ ਹੈਗਾ ਅਸੀਂ ਚੋਣ ਕਰ ਦਿੱਤੀ। ਹੁਣ ਕਿਹਾ ਵੀ ਪ੍ਰਧਾਨ ਹੋ ਜਾ, ਹੁਣ ਪ੍ਰਧਾਨ ਜਿਹੜੇ ਡੈਲੀਗੇਟ ਆ ਉਹ ਪ੍ਰਧਾਨ ਨੂੰ ਚੁਣ ਲੈਣਗੇ। ਤਾਂ ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਦੱਸਿਆ ਕਿ ਇੱਕ ਅਸੀਂ ਕੌਂਸਲ ਬਣਾਉਣ ਜਾ ਰਹੇ ਹਾਂ, ਜਿਹੜੀ ਇਹ ਕਮੇਟੀ ਜਿਹੜੀ ਪੰਜ ਮੈਂਬਰ ਹੋਣਗੇ, ਇੱਕ ਕੌਂਸਲ ਬਣੇਗੀ, ਜਿਹਦੇ ਕਿ ਬੀਬੀ ਸਤਵੰਤ ਕੌਰ ਹੋ ਸਕਦਾ ਕੌਂਸਲ ਦੇ, ਅਸੀਂ ਉਹਨੂੰ ਧਾਰਮਿਕ ਕੌਂਸਲ ਦੇ ਚੇਅਰਮੈਨ ਬਣਾਈਏ, ਜਿਹੜੀ ਕਿ ਸਾਰੇ ਖਿੰਡੇ ਪੁੜੇ ਜਿਹੜੇ ਹੋਰ ਆ ਅਲੱਗ ਥਲੱਗ ਹੋਏ ਆ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਨੂੰ ਸਮਰਪਿਤ ਨੇ, ਜਿਹੜੇ ਅਕਾਲੀ ਦਲ ਦੇ ਧੜੇ, ਉਹਨਾਂ ਨੂੰ ਇਕੱਠਿਆਂ ਇੱਕ ਮੰਚ ਤੇ ਕਰੇ। ਜਿਵੇਂ ਸੁਭਾਵਿਕ ਆ ਭਾਈ ਜਿਵੇਂ ਅੰਮ੍ਰਿਤਪਾਲ ਸਿੰਘ ਦਾ ਹੈਗਾ ਅਕਾਲੀ ਦਲ ਆ, ਵਾਰਸ ਪੰਜਾਬ ਦੇ ਜਿਹੜੀ ਉਹਨਾਂ ਨੇ ਪਾਰਟੀ ਬਣਾਈ ਆ, ਉਹਨਾਂ ਦਾ ਪਾਰਟੀ ਵੱਲ ਵੀ ਉਹਦੇ ਵੱਲ ਵੀ ਜਾਏਗੀ ਉਹ ਏਕਤਾ ਦੇ ਲਈ, ਔਰ ਸਿਮਰਨਜੀਤ ਸਿੰਘ ਮਾਨ ਹੋਣਾਂ ਵੱਲ ਵੀ ਜਿਹੜੀ ਹੈਗੀ ਆ। ਤੇ ਭਾਵੇਂ ਕਿ ਇਹਦੇ ਵਿੱਚ ਜੇਕਰ ਦੇਖਿਆ ਜਾਏ, ਜੇਕਰ 1920 ਦਾ ਜਿਹੜਾ ਅਕਾਲੀ ਦਲ ਬਣਿਆ ਹੋਇਆ ਪਾਰਟੀ, ਉਹਦੇ ਤਾਂ ਭਾਈ ਜਿਹੜੇ ਰਵਿੰਦਰ ਸਿੰਘ ਸਾਬਕਾ ਸਪੀਕਰ ਆ, ਉਹ ਤਾਂ ਸਗੋਂ ਦੀ ਇਹਦੇ ਨਾਲ ਜਿਹੜੇ ਚੱਲ ਰਹੇ ਨੇ, ਕਿਉਂਕਿ ਉਧਰੋਂ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਹੈਗੀਆਂ ਇਸ ਕਰਕੇ ਉਹਨਾਂ ਦੀਆਂ ਰਾਤਾਂ ਦੀਆਂ ਨੀਂਦਾਂ ਹਰਾਮ ਹੋਈਆਂ ਹੋਈਆਂ, ਕਿਉਂਕਿ ਇੱਧਰ ਜਿਹੜੇ ਹੈਗੇ ਆ ਵੱਡੇ ਕੱਦ ਦੇ ਜਿਹੜੇ ਆਗੂ ਆ, ਭਾਵੇਂ ਕਿ ਸਵਾਰਥ ਜਿਹੜਾ ਹੈਗਾ ਲੈ ਕੇ ਕੋਈ ਨਹੀਂ ਚੱਲੇ। ਸਭ ਤੋਂ ਪਹਿਲਾਂ ਸਭ ਨੂੰ ਉਹਨਾਂ ਨੇ ਇਹ ਜਿਹੜਾ ਕਿਹਾ ਗਿਆ ਵੀ ਜਿਹੜਾ ਹੈਗਾ ਇਹ ਅਕਾਲੀ ਦਲ ਜਿਹੜਾ ਮੈਂਬਰਸ਼ਿਪ ਆ ਇਹ ਤਾਂ ਬਣਨੀ ਆ, ਤੁਸੀਂ ਉਹਦੇ ਵਿੱਚ ਲਈ ਕੋਈ ਪਾਰਟੀ ਦਾ ਅਹੁਦਾ ਦਾ ਜਾਂ ਅਹੁਦਿਆਂ ਦਾ ਜਿਹੜੀ ਭੁੱਖ ਨਹੀਂ ਦਿਖਾਓਗੇ। ਸੂਤਰਾਂ ਦੇ ਮੁਤਾਬਕ ਇਹ ਵੀ ਪਤਾ ਲੱਗਿਆ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਹੈਗੇ ਆ ਪ੍ਰਧਾਨ ਤਾਂ ਬਣਨੇ ਆ, ਤੈਅ ਹੋ ਚੁੱਕਿਆ, ਤੇ ਔਰ ਜਿਹੜੇ ਅਹੁਦੇਦਾਰ ਵੀ ਬਣਨੇ ਨੇ, ਅਹੁਦੇਦਾਰ ਵੀ ਅਜਿਹੇ ਬਣਨੇ ਨੇ ਜਿਨ੍ਹਾਂ ਨੇ ਜਿਹੜਾ ਹੈਗਾ ਪੂਰਾ ਅਕਾਲੀ ਦਲ ਨੂੰ ਸਮਰਪਿਤ ਹੋਣਗੇ, ਤੇ ਔਰ ਸ੍ਰੀ ਅਕਾਲ ਤਖਤ ਦੇ ਤੋਂ ਸੇਧ ਲੈ ਕੇ ਹੀ ਜਿਹੜਾ ਹੈਗਾ ਸਾਰਾ ਇਹ ਉਹਨਾਂ ਵੱਲੋਂ ਜਿਹੜਾ ਹੁਕਮ ਜਿਹੜੇ ਹੈਗੇ ਆ ਪਾਰਟੀ ਦਾ ਏਜੰਡਾ ਰੱਖਿਆ ਜਾਣਾ, ਜਿਹਦੇ ਵਿੱਚ ਜਿਹੜੇ ਸ਼੍ਰੋਮਣੀ ਕਮੇਟੀ ਚੋਣ ਲੜਨਗੇ ਉਹ MLA ਦੀ ਚੋਣ ਨਹੀਂ ਲੜ ਸਕਦੇ। ਇਹ ਜਿਹੜਾ ਹੈਗਾ ਸੂਤਰਾਂ ਦੇ ਮੁਤਾਬਕ ਪਤਾ ਲੱਗਿਆ ਜਿਹੜਾ ਇਸ ਪਾਰਟੀ ਦਾ ਏਜੰਡਾ ਹੋਵੇਗਾ। ਔਰ ਜਿਹੜੇ ਅਕਾਲੀ ਦਲ ਦਾ ਪ੍ਰਧਾਨ ਹੋਵੇਗਾ ਉਹ ਮੁੱਖ ਮੰਤਰੀ ਨਹੀਂ ਬਣ ਸਕੇਗਾ, ਔਰ ਜਿਹੜਾ ਜਾਣੀ ਕਿ ਸ਼੍ਰੋਮਣੀ ਕਮੇਟੀ ਦੀ ਚੋਣ ਲੜੇਗਾ, ਮੈਂਬਰ ਬਣੇਗਾ, ਉਹ MLA ਦੀ ਚੋਣ ਨਹੀਂ ਲੜੇਗਾ। ਸਪਸ਼ਟ ਆ, ਕਿਉਂਕਿ ਇਹਦੇ ਵਿੱਚ ਸਪਸ਼ਟ ਆ, ਕਿਉਂਕਿ ਇਹਦੇ ਵਿੱਚ ਨਾ ਲਾਲਚ ਹੋਏਗਾ, ਸਭ ਨੂੰ ਜਿਹੜੇ ਹੈਗੇ ਆ ਸੇਵਾ ਕਰਨ ਦਾ ਮੌਕਾ ਦਿੱਤਾ ਜਾਵੇਗਾ। ਹੁਣ ਆਪਣੀਆਂ ਜਿਹੜੀਆਂ ਸਭ ਦੀਆਂ ਜਿਹੜੀਆਂ ਨਜ਼ਰਾਂ, ਕੁਝ ਘੰਟੇ ਰਹਿ ਗਏ ਆ, ਪ੍ਰਧਾਨ ਦੀ ਚੋਣ ਹੋਣੀ ਆ, ਤੇ ਉਸ ਤੋਂ ਬਾਅਦ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ ਸਿੱਖ ਸਿਆਸਤ ਦੇ ਵਿੱਚ ਵੱਡੀ ਤਬਦੀਲੀ ਆਉਣ ਦੀ ਸੰਭਾਵਨਾ ਵਾ। ਤੁਹਾਨੂੰ ਇਹ ਵੀ ਇੱਥੇ ਦੱਸਣਾ ਹੋਵੇਗਾ, ਕਿਉਂਕਿ ਪਹਿਲਾਂ ਜਿਹੜੀ ਚੋਣ ਹੋਣੀ ਆ, ਚੋਣ ਲਈ ਪੰਜ ਮੈਂਬਰੀ ਕਮੇਟੀ ਨੇ ਪ੍ਰਧਾਨ ਜਿਹੜਾ ਹੈਗਾ ਮੈਨੇਜਰ ਨੂੰ, ਜਿਹੜੇ ਦਰਬਾਰ ਸਾਹਿਬ ਦੇ ਮੈਨੇਜਰ ਆ, ਉਹਨਾਂ ਨੂੰ ਪੱਤਰ ਲਿਖਿਆ ਸੀ ਕਿ ਸਾਨੂੰ ਤੇਜਾ ਸਿੰਘ ਸਮੁੰਦਰੀ ਹਾਲ ਦਿੱਤਾ ਜਾਵੇ, ਜਿੱਥੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਜਿਹੜੀ ਅਕਾਲੀ ਦਲ ਦਾ ਉਹ ਜਿਹੜਾ ਚੋਣ ਪ੍ਰਧਾਨ ਦੀ ਕੀਤੀ ਜਾਵੇ। ਪਰ ਉਹਨਾਂ ਨੇ ਉਹ ਮਨ੍ਹਾ ਕਰ ਦਿੱਤਾ। ਉਹਨਾਂ ਨੇ ਦੋਸ਼ ਲਾਇਆ ਵੀ ਸਾਨੂੰ ਤੇਜਾ ਸਿੰਘ ਸਮੁੰਦਰੀ ਹਾਲ ਦਾ ਨਹੀਂ ਦਿੱਤਾ, ਕਿਉਂਕਿ ਜਦ ਕਿ ਸੁਖਬੀਰ ਸਿੰਘ ਬਾਦਲ ਉਹ ਕਹਿੰਦੇ ਆ, ਉਹਨਾਂ ਦਾ ਦੋਸ਼ ਆ ਵੀ ਉਹ ਅਕਾਲ ਤਖਤ ਤੋਂ ਭਗੌੜਾ ਹੋਣ ਦੇ ਬਾਵਜੂਦ ਵੀ ਉਹਨੂੰ ਉੱਥੋਂ ਉਹ ਜਿਹੜੀ ਹੈਗੀ ਆ ਚੋਣ ਕਰਨ ਦੀ ਆਗਿਆ ਦਿੱਤੀ ਜਾਂਦੀ ਆ, ਪਰ ਸਾਨੂੰ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਦੇ ਰਹੀ? ਕਿਉਂਕਿ ਉਹਨਾਂ ਨੂੰ ਪਤਾ ਵਾ ਵੀ ਉਹ ਕਹਿੰਦੇ ਉਹਨਾਂ ਸਪਸ਼ਟ ਆ ਵੀ ਇਹ ਸੁਖਬੀਰ ਸਿੰਘ ਬਾਦਲ ਦਾ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਵਾ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਕਠਪੁਤਲੀ ਬਣਿਆ ਹੋਇਆ ਹੈ, ਤਾਂ ਕਰਕੇ ਜਿਹੜਾ ਸਾਨੂੰ ਨਹੀਂ ਦਿੱਤਾ। ਹੁਣ ਇਹ ਚੋਣ ਆ ਬੁਰਜ ਅਕਾਲੀ ਫੂਲਾ ਸਿੰਘ ਜਿਹੜਾ ਹਾਲ ਆ ਉੱਥੇ ਹੋਵੇਗੀ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਪਤਾ ਲੱਗੇਗਾ ਕਿ ਕੀ ਜਿਹੜਾ ਹੈਗਾ ਵੱਡੀ ਜਿਹੜਾ ਸਿਆਸਤ ਦੇ ਵਿੱਚ, ਅਕਾਲੀ ਸਿਆਸਤ ਵਿੱਚ ਕੀ ਭੁਚਾਲ ਆਉਂਦਾ ਤੇ ਕੀ ਸਮੀਕਰਨ ਚੇਂਜ ਹੁੰਦੇ ਨੇ। ਹੁਣ ਮੈਨੂੰ ਦਿਓ ਇਜਾਜ਼ਤ ਜੀ, ਧੰਨਵਾਦ। ਕੱਲ੍ਹ ਫੇਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਕੱਪੜਛਾਣ ਪ੍ਰੋਗਰਾਮ ਲੈ ਕੇ ਹਾਜ਼ਰ ਹੋਊਂਗਾ। ਜੇ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਲੱਗਿਆ ਤਾਂ ਸਾਡਾ ਜਿਹੜਾ YouTube channel ਆ ਉਸ ਨੂੰ ਸਬਸਕ੍ਰਾਈਬ ਕਰੋ ਔਰ ਲਾਈਕ ਕਰੋ। ਇਧਰੋਂ Facebook ਪੇਜ ਤੇ ਜ਼ਰੂਰ ਉਹਨੂੰ ਲਾਈਕ ਕਰੋ ਤੇ ਇਸ ਕਰਕੇ ਜਿਹੜਾ ਹੈਗਾ ਕਿਉਂਕਿ ਤੁਹਾਡਾ ਸਹਿਯੋਗ ਆ ਤੇ ਨਾਲ ਹੀ ਸਾਨੂੰ ਜਿਹੜਾ ਹੈਗਾ ਕਿਰਪਾ ਕਰਕੇ ਜੇ ਕੋਈ ਗਲਤੀ ਹੈ ਤੇ ਉਹਦੇ ਬਾਰੇ ਸੁਧਾਰ ਲਈ ਕਮੈਂਟ ਜ਼ਰੂਰ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।